ਆਈ ਕੀ ਗਰਾ ਰਹੀ ਹੈ ਰਬਾਇਕ ਥੋਖਾਵਾਗੇ ਧਾਰੀਆਂ ਕਰਕੇ ਧਾਰੀਆਂ ਪਹਿਨਿਆ ਨੋ ਆਏ ਕੇਰਾ ਕਮ ਕਰਕੇ ਉਹ ਹੋਇਆ ਕਿ ਅਸੀਂ ਇੱਕ ਕਣੀਆਂ ਰਹਿਨੇ ਆ ਪਿੰਡ ਵੀ ਸਾਡਾ ਕਣੀਆਂ ਤੇ ਕਣੀਆਂ ਹੀ ਰਹਿਨੇ ਆ ਅਸੀਂ ਤੇ ਕਿਰਾਏ ਤੇ ਰਹਿਨੇ ਉਦਾਂ ਹੀ ਡੇਰੇ ਤੇ ਰਹਿਨੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਬੋਟਲੀ ਖਾਬਲਾਂ ਜਗਾ ਵਾਈ ਉੱਥੇ ਜਾਣੇ ਆ ਉੱਥੇ ਹੀ ਜਾਣ ਰਹੇ ਮੱਖਾ ਟੇਕਣ ਤੇ ਲਾਗੇ ਨਹਿਰ ਪਾਰ ਕਰਦੇ ਆ ਇੱਕ ਗਵਾਂਡੀਆਂ ਦਾ ਘਰ ਉੱਥੇ ਇਹ ਪੱਠੇ ਵੱਢ ਕੇ ਗੱਡੀਆਂ ਤੁਰੇ ਹੁੰਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਰਾਹ ਦੇਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪੁਰਾਣਾ ਝਗੜਾ ਹੀ ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਤੋਂ ਧੂ ਲਿਆ ਧੂ ਕੇ ਦਾਤੀਆਂ ਮਾਰੀਆਂ ਪਹਿਲਾਂ ਇੰਨਾ ਕਰਪਾਨ ਗੱਡੀ ਮੇਰਾ ਘਰ ਆ ਲਾਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਿਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤਿਆਂ ਨਾਲ ਵਾਰ ਕੀਤਾ ਉਹਦੇ ਤੇ ਤੇ ਮਮਾ ਤਾਂ ਦੇ ਵਾਲ ਬੂਤੂਏ ਮੈਨੂੰ ਵੀ ਧੂਕਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਨ ਨਾਲ ਲੱਪੜਿਆ ਵਾ ਮੇਰਾ ਨਾਮ ਕਰਮਜੀਤ ਕੌਰ ਆ ਜੀ ਨਾਲ ਡੈੱਥੀ ਤੁਹਾਡੇ ਕੀ ਲੱਗਦੀ ਜੀ ਉਹ ਮੇਰਾ ਹਸਬੈਂਡ ਮੇਰਾ ਘਰ ਵਾਲਾ ਕਿੰਨੀ ਕਿੰਨੀ ਮਾੜੀ ਉਹਨਾਂ ਦੀ ਉਮਰ ਹੋਣੀ 27 ਕਸਾਲ ਆਏ ਇਹੋ ਮੰਗ ਕਰਦੇ ਆ ਸਾਡਾ ਤੇ ਮੁੜ ਮੁੜਿਆ ਨਹੀਂ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਤੇ ਟੰਗੇ ਵਗਾਓ ਸਾਨੂੰ ਬੱਸ ਇੱਥੇ ਤੇ ਉਹੀ ਪਿੰਡ ਦੇ ਆ ਹਾਂਜੀ ਕਹਣੀਏ ਦੇ ਯਾਰ ਹਾਂਜੀ ਉਹਨਾਂ ਦਾ ਨਾਮ ਬਲਦੇਵ ਸਿੰਘ ਗੁਰਜਿੰਦਰ ਸਿੰਘ ਰਾਜਵਿੰਦਰ ਸਿੰਘ ਤਿੰਨੇ ਜਾਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇੱਕ ਨੇ ਬਾਲ ਫੜੇ ਤੂੰ ਆ ਮਾਤਾ ਨੂੰ ਵੀ ਤੂ ਕ੍ਰੀਸ ਕੀਤੀ ਮੈਨੂੰ ਵੀ ਮੇਰਾ 9 ਮਹੀਨੇ ਦਾ ਮੁੰਡਾ ਇੱਕ ਮੇਰਾ ਨਾਮ ਬਲਦੇਵ ਸਿੰਘ ਛੋਡੀ ਆ ਜੀ ਤੇ ਹਾਸਾ ਇਹ ਹੋਇਆ ਕਿ ਕੋਈ 6 ਵਜੇ ਦੇ ਕਰੀਬ ਸਾਨੂੰ ਫੋਨ ਗਿਆ ਝਗੜਾ ਹੋਇਆ ਉਹ ਝਗੜਾ ਹੋਣ ਡਿਆ ਤੇ ਜਦੋਂ ਅਸੀਂ ਇਹ ਡੈੱਡ ਬੈਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਆ ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆਂ ਕਿ ਅਸੀਂ ਇਹ ਜਦ ਤੱਕ ਉਹਨਾਂ ਨੂੰ ਕਿੱਥੇ ਇਹ ਕਣੀਏ ਕਿ ਹੋਇਆ ਜੀ ਕਣੀਏ ਕਿ ਬਾਂਗਰ ਜੀ ਉਹ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ ਪੈਣੀ ਪੂਲੀ ਦਾ ਝਗੜਾ ਸੀ ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਹੈ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਹੈ ਸਸਤ ਕਿਰਪਾਨਾਂ ਬਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਡੇ ਵੀ ਇਹਨਾਂ ਨੂੰ ਘੇਰਨ ਵਾਸਤੇ ਉਜ ਤੋਂ ਜਨਾਨੀਆਂ ਵੇਖੀਆਂ ਉਹਨਾਂ ਦੇ ਉਹਨਾਂ ਨੇ ਪਹਿਲੇ ਤੋਂ ਕਿਰਪਾ ਨਾਲ ਜਿਹੜੀਆਂ ਉਹ ਦੱਸਦੇ ਵੀ ਨਕਾਲ ਕੋ ਦਿੱਤੀਆਂ ਮੁੜ ਕੇ ਉਹਨਾਂ ਕੋ ਜੋ ਫਿਰ ਦਹਿਆ ਉਹਨਾਂ ਨੂੰ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜਾਂਦੀ। ਮੁੰਡਾ ਕੋ 27 ਸਾਲ ਦਾ ਜੀ ਬਲਜਿੰਦਰ ਸਿੰਘ ਜੀ ਕੀ ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਆਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਇਹ ਰਾਈਟ ਨਹੀਂ ਹੁੰਦੇ ਉਹਨਾਂ ਚੇਤਕ ਅਸੀਂ ਇਹ ਡੈਡ ਬਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ। ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਇਹ ਡੈੱਡ ਬੈੱਡ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਤੇ ਸਿਵਲ ਹਸਪਤਾਲ ਆ ਜੀ ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਮੈਨੇਜਰ ਮੈਨੇਜਰ ਈਐਮ ਹਸਪੀਟਲ ਇੱਥੇ ਲਾ ਕੇ ਆਏ ਜੀ ਡਾਕਟਰ ਸੰਸ਼ੇਠ ਸਿੰਘ ਸਿਵਲ ਹਸਪਤਾਲ ਮਟਾਲਾ ਜੀ ਜੀ ਇਹ ਨਾ ਮ੍ਰਿਤਕਾ ਇਹ ਆਪਣਾ ਕੋ ਬੋਡੀ ਆ ਡੈੱਡ ਬੋਡੀ ਆ ਇਹ ਮਰਡਰ ਕੇਸ ਲੱਗਦਾ ਜੀ ਜਿਹਦੇ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ son of ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੇ ਕੋਈ ਪਹਿਲੇ ਤੋਂ ਲੈਂਦੇ ਨੇ ਤੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋ ਜਦੋਂ ਬਾਡੀ ਆਈ ਆ ਬਿਲਕੁਲ ਮ੍ਰਿਤਕ ਬਾਡੀ ਸੀਗੀ ਤੇ ਜੁੱਤ ਤੱਕ ਦੇਖਿਆ ਲੱਗਦਾ ਵਾ ਬਾਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ